ਆਹ ਮੂਵੀ ਤੇ ਵਿਵਾਦ ਚੱਕੇ ਜਾ ਰਹੇ ਆ, ਇਹ ਬਿਲਕੁਲ ਨਾਜਾਇਜ਼ ਵਿਵਾਦ ਨੇ, ਇਹ ਇੰਨੀ ਵੱਡੀ ਕੋਈ ਗੱਲ ਨਹੀਂ ਹੈਗੀ।
ਜਿਹੜੇ ਲੋਕ ਵਿਵਾਦ ਕਰ ਰਹੇ ਨੇ, ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚ ਰਹੀ ਹੈ, ਤੁਸੀਂ ਉਹਨਾਂ ਨੂੰ ਗਲਤ ਠਹਿਰਾਉਂਦੇ ਹੋ?
ਦੇਖੋ ਜੀ, ਠੇਸ ਜੇ ਪਹੁੰਚੇ, ਗੱਲ ਸਹੀ ਦੀ ਪਹੁੰਚੇ ਨਾ, ਤੁਸੀਂ ਤਾਂ ਇੱਕ ਨਜਾਇਜ਼ ਮੁੱਦੇ ਨੂੰ ਚੱਕ ਕੇ ਉਸ ਨੂੰ ਵਧਾਈ ਜਾਂਦੇ ਹੋ, ਵਧਾਈ ਜਾਂਦੇ ਹੋ।
ਕਿਹਦੇ ਵੱਲੋਂ ਬਣਾਇਆ ਜਾ ਰਿਹਾ ਵਾ ਵਿਵਾਦ, ਕਿਹਦੇ ਵੱਲੋਂ ਕੀਤਾ ਜਾ ਰਿਹਾ?
ਉਹ ਜਿਹੜੇ ਫੈਨਸ ਸੀਗੇ ਉਹ ਨਹੀਂ ਰੋਸ਼ ਦੇ ਵਿੱਚ, ਕੁਝ ਕੁ ਚੁਣਿੰਦਾ ਜਿਹੜੇ ਲੋਕ ਨੇ, ਜਿਹੜੇ ਜੈਲਸੀ ਕਰਦੇ ਉਹਨਾਂ ਤੋਂ, ਸਿਰਫ ਉਹ ਰੋਸ਼ ਦੇ ਵਿੱਚ ਹੈਗੇ ਨੇ। ਦਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਇੱਦਾਂ ਤਾਂ ਚੱਲ ਮੇਰਾ ਪੁੱਤ 1, 2, 3 ਮੂਵੀਆਂ ਆਈਆਂ ਵਾ, ਉਹਦੇ ਵਿੱਚ ਵੀ ਕਾਫੀ ਪਾਕਿਸਤਾਨੀ ਐਕਟਰ ਲਿੱਤੇ ਗਏ ਨੇ। ਫਿਰ ਤਾਂ ਇੱਦਾਂ ਉਹ ਵੀ ਬੈਨ ਕਰ ਦੇਣੀ ਚਾਹੀਦੀ ਹੈ ਮੂਵੀ, ਇੱਦਾਂ ਤਾਂ ਉਹਨਾਂ ਦੀ ਵੀ ਨਾਗਰਿਕਤਾ ਸਾਰਿਆਂ ਦੀ ਰੱਦ ਕਰ ਦੇਣੀ ਚਾਹੀਦੀ ਹੈ। ਜੇ ਪਾਕਿਸਤਾਨੀ ਐਕਟਰ ਲੈ ਲਏ, ਇਹਦੇ ਵਿੱਚ ਕੋਈ ਗਲਤੀ ਥੋੜ੍ਹਾ ਕੀਤੀ ਉਹਨਾਂ ਨੇ, ਮੂਵੀ ਬਣਾਈ ਆ ਉਹਨਾਂ ਨੇ, ਉਹਨਾਂ ਦਾ ਕੰਮ ਹੈ ਮੂਵੀ ਬਣਾਉਣਾ, ਉਹਨਾਂ ਨੇ ਕੁਝ ਗਲਤ ਕਿਸੇ ਨੂੰ ਕਿਹਾ ਥੋੜ੍ਹਾ ਵਾ। ਤੁਸੀਂ ਹੁਣ ਇਸ ਮੂਵੀ ਨੂੰ ਵਿਵਾਦ ਕਰੀ ਜਾਂਦੇ ਹੋ, ਹੁਣ ਆਉਣ ਵਾਲੇ ਟਾਈਮ 'ਚ ਚੱਲ ਮੇਰਾ ਪੁੱਤ 4 ਵੀ ਆ ਰਹੀ ਆ ਅਗਸਤ ਦੇ ਵਿੱਚ, ਇੱਦਾਂ ਤਾਂ ਤੁਸੀਂ ਫਿਰ ਉਸ 'ਤੇ ਵੀ ਵਿਵਾਦ ਕਰੋਗੇ। ਉਹ ਦੋਸਾਂਝ ਪਿੰਡ ਦੇ ਵਿੱਚੋਂ ਉੱਠ ਕੇ ਪੂਰੇ ਵਰਲਡ ਵਾਈਡ ਦੇ ਵਿੱਚ ਨਾਮ ਬਣਾਉਣਾ ਕੋਈ ਸੌਖੀ ਗੱਲ ਨਹੀਂ ਪਈ। ਮੈਂ ਤਾਂ ਸਗੋਂ ਲੋਕਾਂ ਨੂੰ ਇਹ ਪੁੱਛਦਾ ਕਿ ਉਹ ਉਹਨਾਂ ਦੀ ਗਲਤੀ ਹੈ, ਉਹਨਾਂ ਨੇ ਨਾਮ ਬਣਾਇਆ ਵਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ। ਦੱਸਦੇ ਲੁਧਿਆਣੇ ਦੇ ਵਿੱਚ ਜੇਕਰ ਗੱਲ ਕਰੀਏ ਤੇ ਲੁਧਿਆਣੇ ਦੇ ਵਿੱਚ ਵੀ ਕਾਫੀ ਵਿਵਾਦਾਂ ਦੇ ਵਿੱਚ ਇੱਕ ਫਿਲਮ ਗਿਰੀ। ਪੂਰੇ ਭਾਰਤ ਦੇਸ਼ ਦੇ ਵਿੱਚ ਜੇਕਰ ਗੱਲ ਕਰੀਏ ਤੇ ਪੂਰੇ ਭਾਰਤ ਦੇ ਵਿੱਚ ਇੱਕ ਫਿਲਮ ਦਾ ਜਿਹੜਾ ਨਾਮ ਹੈ ਦੱਸ ਦਿੰਨੇ ਆ, ਸਰਦਾਰ ਜੀ 3 ਮੂਵੀ ਜਿਹੜੀ ਹੈ ਰਿਲੀਜ਼ ਹੋਣ ਤੋਂ ਪਹਿਲਾਂ ਵਿਵਾਦਾਂ ਦੇ ਵਿੱਚ ਆ ਕੇ ਜਿਹੜੀ ਹੈ ਕੰਟਰੋਵਰਸੀ ਜਿਹੜੀ ਉਸ ਫਿਲਮ ਦੀ ਹੋ ਚੁੱਕੀ ਹੈ। ਸੋ ਦੱਸਦੇ ਕਿ ਲੋਕਾਂ ਦੇ ਵਿੱਚ ਉਸ ਫਿਲਮ ਦਾ ਜਿਹੜਾ ਵਿਰੋਧ ਹੈ ਕਿਤੇ ਨਾ ਕਿਤੇ ਨਜ਼ਰ ਆਉਂਦਾ। ਸੋ ਪੰਜਾਬੀ ਕਈ ਸਿੰਗਰ ਨੇ ਜਿਨ੍ਹਾਂ ਦੇ ਵਿੱਚੋਂ ਉਹਦਾ ਜਿਹੜਾ ਵਿਰੋਧ ਹੈ ਫਿਲਮ ਦਾ ਕੀਤਾ ਜਾ ਰਿਹਾ, ਕਿਉਂਕਿ ਉਸ ਫਿਲਮ ਦੇ ਵਿੱਚ ਇੱਕ ਐਕਟਰਸ ਜਿਹੜੀ ਹੈਗੀ ਆ ਹਾਨੀਆ ਆਮੀਰ ਕਰਕੇ ਪਾਕਿਸਤਾਨ ਦੀ ਜਿਹੜੀ ਐਕਟਰਸ ਹੈ, ਜਿਸ ਨੂੰ ਲੈ ਕੇ ਫਿਲਮ ਦੇ ਵਿੱਚ ਕਾਫੀ ਵਿਰੋਧ ਜਿਹੜਾ ਦੇਖਣ ਨੂੰ ਮਿਲਦਾ ਹੈ। ਪਰ ਦੱਸਦੇ ਸਾਡੇ ਨਾਲ ਲੁਧਿਆਣਾ ਦੇ ਵਿੱਚ ਪੰਜਾਬੀ ਸਿੰਗਰ ਮਾਧਵਨ ਰਾਏ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਆਖਿਰਕਾਰ ਉਹਨਾਂ ਦਾ ਕੀ ਕਹਿਣਾ ਇਸ ਫਿਲਮ ਨੂੰ ਲੈ ਕੇ, ਕਿਉਂਕਿ ਜੇਕਰ Diljit Dosanjh ਦੀ ਗੱਲ ਕਰੀਏ ਤੇ ਕਾਫੀ ਵਧੀਆ ਐਕਟਰਸ ਨੇ, ਪੰਜਾਬੀ ਗਾਇਕ ਨੇ, ਪੰਜਾਬੀ ਐਕਟਰਸ ਨੇ। ਸੋ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣ ਵਾਲੇ ਥੋੜੇ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਵੀ ਆਏ, ਸੋ ਕਾਫੀ ਵਧੀਆ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਫਿਲਮਾਂ ਜਿਹੜੀਆਂ ਆਈਆਂ ਤੇ ਫਿਲਮਾਂ ਦੇ ਵਿੱਚ ਜਿਹੜਾ ਹੁਣ ਵਿਰੋਧ ਕੀਤਾ ਜਾ ਰਿਹਾ, ਕਾਰਨ ਕੀ ਹੈਗਾ ਵਾ? ਫਿਲਹਾਲ ਜੇਕਰ ਫਿਲਮ ਦੀ ਗੱਲ ਕਰੀਏ ਤੇ ਫਿਲਮ ਜਿਹੜਾ 22 ਤਰੀਕ ਨੂੰ ਇਹਦਾ ਟ੍ਰੇਲਰ ਆਇਆ ਸੀਗਾ, 27 ਤਰੀਕ ਨੂੰ ਫਿਲਮ ਜਿਹੜੀ ਹੈ ਰਿਲੀਜ਼ ਹੋਣੀ ਸੀਗੀ, ਪਰ ਰਿਲੀਜ਼ ਨਹੀਂ ਹੋਈ ਕਿਉਂਕਿ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ star Madhavan Rai, son of mister Deepak Rai. Ludhiana live ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਬਿਲਕੁਲ ਮਾਧਵਨ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਜਿੱਦਾਂ ਇੱਕ ਪਾਸੇ ਤਿਆਰ ਹੋ ਕੇ ਬੈਠੇ ਹੋ ਤੇ ਦੂਜੇ ਪਾਸੇ ਜੇਕਰ ਫਿਲਮ ਦੀ ਗੱਲ ਕੀਤੀ ਜਾਵੇ ਤੇ ਸਰਦਾਰ ਜੀ 3 ਮੂਵੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਸਰਦਾਰ ਜੀ 3 ਮੂਵੀ ਨੂੰ ਉੱਦਾਂ ਹੀ ਦੇਖਦਾ ਜਿੱਦਾਂ ਸਾਰੀਆਂ ਮੂਵੀਆਂ ਹੈਗੀਆਂ ਵਾ, ਪਰ ਜਿਹੜੀ ਆਹ ਮੂਵੀ ਤੇ ਵਿਵਾਦ ਚੱਕੇ ਜਾ ਰਹੇ ਆ, ਇਹ ਬਿਲਕੁਲ ਨਾਜਾਇਜ਼ ਵਿਵਾਦ ਨੇ, ਇਹ ਇੰਨੀ ਵੱਡੀ ਕੋਈ ਗੱਲ ਨਹੀਂ ਹੈਗੀ ਜਿੰਨਾ ਇਹਨੂੰ ਬਣਾਇਆ ਜਾ ਰਿਹਾ ਵਾ।
ਕਿੱਦਾਂ ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇਕਰ ਹੋਰ ਮੂਵੀਆਂ ਜਿਹੜੀਆਂ ਹੈਗੀਆਂ ਤੇ ਇਹ ਐਡੀ ਵੱਡੀ ਗੱਲ ਨਹੀਂ ਹੈਗੀ ਜਿਹੜਾ ਇਹਨੂੰ ਬਣਾਇਆ ਜਾ ਰਿਹਾ ਵਾ? ਕਿਹਦੇ ਵੱਲੋਂ ਬਣਾਇਆ ਜਾ ਰਿਹਾ ਵਾ? ਵਿਵਾਦ ਕਿਹਦੇ ਵੱਲੋਂ ਕੀਤਾ ਜਾ ਰਿਹਾ? ਜਿਹੜੇ ਆਮ ਲੋਕ ਨੇ, ਜੇਕਰ ਲੋਕਾਂ ਦੀ ਗੱਲ ਕਰੀਏ ਤੇ ਉਹਨਾਂ ਵਿੱਚੋਂ ਜਿਹੜੇ ਲੋਕ ਫਿਲਮ ਨੂੰ ਪਸੰਦ ਕਰਦੇ ਨੇ, ਜਿਹੜੇ ਲੋਕ ਉਹ ਨੇ ਜਿਹੜੇ ਪਹਿਲਾਂ ਫਿਲਮਾਂ ਨੂੰ ਪਸੰਦ ਕਰਦੇ ਸੀਗੇ ਤੇ ਹੁਣ ਉਹਨਾਂ ਵੱਲੋਂ ਹੀ ਪਸੰਦ ਨਹੀਂ ਕੀਤਾ ਜਾ ਰਿਹਾ।
ਦੇਖੋ ਜੀ, ਮੈਂ ਇੱਕ ਸਿੱਧੀ ਗੱਲ ਕਰਦਾ ਵਾਂ, ਪਹਿਲਗਾਮ ਅਟੈਕ 22 ਅਪ੍ਰੈਲ ਨੂੰ ਹੋਇਆ ਅਤੇ Diljit Dosanjh ਜੀ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਦੱਸਿਆ ਵਾ ਕਿ ਮੇਰੀ ਜਿਹੜੀ ਮੂਵੀ ਦੀ ਸ਼ੂਟਿੰਗ ਸੀ ਉਹ ਫਰਵਰੀ ਮਾਰਚ ਦੇ ਵਿੱਚ ਖਤਮ ਹੋ ਗਈ ਸੀ। Diljit Dosanjh ਜੀ ਨੂੰ ਥੋੜ੍ਹਾ ਪਤਾ ਸੀ ਕਿ ਪਹਿਲਗਾਮ ਵਾਲਿਆਂ ਨੇ ਅਟੈਕ ਕਰਨਾ, ਪਾਕਿਸਤਾਨੀਆਂ ਨੇ ਅਟੈਕ ਕਰਨਾ ਸਾਡੇ ਉੱਤੇ। ਇੱਦਾਂ ਤਾਂ ਚੱਲ ਮੇਰਾ ਪੁੱਤ 1 2 3 ਮੂਵੀਆਂ ਆਈਆਂ ਵਾ, ਉਹਦੇ ਵਿੱਚ ਵੀ ਕਾਫੀ ਪਾਕਿਸਤਾਨੀ ਐਕਟਰ ਲਿੱਤੇ ਗਏ ਨੇ। ਅਤੇ ਮੈਂ ਇਹ ਕਹਿਣਾ ਚਾਹੁੰਦਾ, ਫਿਰ ਤਾਂ ਇੱਦਾਂ ਉਹ ਵੀ ਬੈਨ ਕਰ ਦੇਣੀ ਚਾਹੀਦੀ ਹੈ ਮੂਵੀ। ਇੱਦਾਂ ਤਾਂ ਉਹਨਾਂ ਦੀ ਵੀ ਨਾਗਰਿਕਤਾ ਸਾਰਿਆਂ ਦੀ ਰੱਦ ਕਰ ਦੇਣੀ ਚਾਹੀਦੀ ਹੈ, ਅਮਰਿੰਦਰ ਗਿੱਲ ਜੀ ਦੀ, ਸਿੰਮੀ ਚਾਹਲ ਜੀ ਆ ਉਸ ਮੂਵੀ ਦੇ ਵਿੱਚ, ਕਾਫੀ ਹੋਰ ਐਕਟਰਸ ਨੇ ਪੰਜਾਬ ਦੇ, ਅਤੇ ਉਹਨਾਂ ਦੀ ਵੀ ਫਿਰ ਸਿਟੀਜ਼ਨਸ਼ਿਪ ਰੱਦ ਕਰ ਦੇਣੀ ਚਾਹੀਦੀ ਹੈ। ਇੱਦਾਂ ਤਾਂ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੋਇਆ ਸੀਗਾ ਹੁਣ ਫਰਵਰੀ ਦੇ ਵਿੱਚ, ਅਤੇ ਇੱਦਾਂ ਤਾਂ ਸਾਰੇ ਕ੍ਰਿਕਟਰਸ ਖੇਡ ਕੇ ਆਏ ਆ ਵੱਡੇ ਵੱਡੇ, ਰੋਹਿਤ ਸ਼ਰਮਾ, ਵਿਰਾਟ ਕੋਹਲੀ, ਫਿਰ ਉਹਨਾਂ ਦੀ ਵੀ ਸਿਟੀਜ਼ਨਸ਼ਿਪ ਰੱਦ ਕਰ ਦੇਣੀ ਚਾਹੀਦੀ ਹੈ। ਦੇਖੋ ਜੀ, ਇਹ ਇੱਕ ਗੱਲ ਇੰਨੀ ਵੱਡੀ ਨਹੀਂ ਹੈ। ਜੇ ਪਾਕਿਸਤਾਨੀ ਐਕਟਰ ਲੈ ਲਏ, ਇਹਦੇ ਵਿੱਚ ਕੋਈ ਗਲਤੀ ਥੋੜ੍ਹਾ ਕੀਤੀ ਉਹਨਾਂ ਨੇ? ਮੂਵੀ ਬਣਾਈ ਆ ਉਹਨਾਂ ਨੇ, ਉਹਨਾਂ ਦਾ ਕੰਮ ਹੈ ਮੂਵੀ ਬਣਾਉਣਾ, ਉਹਨਾਂ ਨੇ ਕੁਛ ਗਲਤ ਕਿਸੇ ਨੂੰ ਕਿਹਾ ਥੋੜ੍ਹਾ ਵਾ।
ਬਿਲਕੁਲ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਫਿਲਮਾਂ ਪਹਿਲਾਂ ਆਈਆਂ ਉਹਨਾਂ ਨੂੰ ਬੈਨ ਕਰ ਦੇਣੀਆਂ ਚਾਹੀਦੀਆਂ, ਪਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਐਕਟਰਸ ਜਿਹੜੇ ਸੀਗੇ ਜਾਂ ਐਕਟਰ ਜਿਹੜੇ ਸੀਗੇ ਪਾਕਿਸਤਾਨ ਦੇ, ਉਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੋਈ ਕਿਸੇ ਵੀ ਤਰੀਕੇ ਦੀ ਕੋਈ ਵੀ ਫਿਲਮ ਬਣਾਉਣੀ ਹੈ, ਫਿਲਮਾਂ ਦੇ ਵਿੱਚ ਲੈਣਾ, ਉਹਨਾਂ ਨੂੰ ਮਨਾਹੀ ਕੀਤੀ ਗਈ, ਉਹਨਾਂ ਨੂੰ ਮਨਾ ਕੀਤਾ ਗਿਆ। ਉਸ ਤੋਂ ਬਾਅਦ ਇਸ ਫਿਲਮ ਦਾ ਜਿਹੜਾ ਰਿਲੀਜ਼ ਹੋਣਾ ਤੇ ਉਸ ਤੋਂ ਬਾਅਦ ਇਹ ਵਿਰੋਧ ਸ਼ੁਰੂ ਹੋਇਆ। ਜਿਹੜੀ ਤੁਸੀਂ ਪਹਿਲਾਂ ਫਿਲਮਾਂ ਦਾ ਨਾਮ ਲੈ ਰਹੇ ਹੋ, ਉਹ ਫਿਲਮਾਂ ਤੁਹਾਨੂੰ ਪਤਾ ਕਦੋਂ ਰਿਲੀਜ਼ ਹੋਈਆਂ ਸੀਗੀਆਂ, ਉਹ ਕਦੋਂ ਦੀ ਚੱਲਦੀਆਂ ਪਈਆਂ?
ਕਾਫੀ ਟਾਈਮ ਪਹਿਲਾਂ ਰਿਲੀਜ਼ ਹੋ ਗਈ ਸੀ, 5-6 ਸਾਲ ਤੋਂ ਵੀ ਵੱਧ ਪਹਿਲਾਂ, 5 ਕੁ ਸਾਲ ਮੰਨ ਕੇ ਚੱਲੋ ਜਿਹੜੀ ਆ ਮੂਵੀਆਂ ਵਾ ਇਹ ਰਿਲੀਜ਼ ਹੋ ਚੁੱਕੀ। ਹੁਣ ਤਾਂ ਮੈਂ ਲੇਟੈਸਟ ਤੁਹਾਨੂੰ ਗੱਲ ਦੱਸ ਰਿਹਾ ਪਾਕਿਸਤਾਨ ਇੰਡੀਆ ਦੇ ਮੈਚ ਦੀ, ਉਹ ਦੇਖ ਲਓ। ਇੱਦਾਂ ਤਾਂ ਫਿਰ ਰੱਦ ਕਰੋ ਸਿਟੀਜ਼ਨਸ਼ਿਪ। ਦੇਖੋ, ਉਹਨਾਂ ਨੇ ਆਪਣੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੇਰੀ ਫਰਵਰੀ ਮਾਰਚ ਦੇ ਵਿੱਚ ਮੂਵੀ ਬੰਦ ਹੋ ਗਈ, ਕੰਪਲੀਟ ਹੋ ਗਈ ਸੀਗੀ, ਅਤੇ ਹੁਣ ਮੂਵੀ ਉਹਨਾਂ ਨੇ ਬਣਾਈ ਹੈ ਅਤੇ ਉਹਨਾਂ ਵਿੱਚ ਉਹਨਾਂ ਦੀ ਥੋੜ੍ਹਾ ਗਲਤੀ ਕਿ ਤੁਸੀਂ ਅਟੈਕ ਕੀਤਾ ਸਾਡੇ 'ਤੇ।
ਅੱਛਾ, ਉਸ ਮੂਵੀ ਦੇ ਵਿੱਚ ਵਿਰੋਧ ਕਿਉਂ ਕੀਤਾ ਜਾ ਰਿਹਾ, ਪਤਾ ਤੁਹਾਨੂੰ?
ਦੇਖੋ ਜੀ, ਵਿਰੋਧ ਜਿਹੜੇ ਕੁਛ ਕੁ ਚੁਣਿੰਦਾ ਕਲਾਕਾਰ ਨੇ, ਜਿੱਦਾਂ ਕਿ ਗੁਰੂ ਰੰਧਾਵਾ ਹੋ ਗਏ, ਬੀ ਪਰਾਕ ਹੋ ਗਏ, ਇਹਨਾਂ ਵੱਲੋਂ ਕੀਤਾ ਜਾਂਦਾ ਵਾ। ਬਾਕੀ ਸਾਰਾ ਪੰਜਾਬ, ਸਾਰਾ ਇੰਡੀਆ Diljit Dosanjh ਜੀ ਨਾਲ ਖੜ੍ਹਾ ਵਾ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਕਲਾਕਾਰ ਸਾਰੇ ਪਕਸ਼ ਦੇ ਵਿੱਚ ਆ ਗਏ ਨੇ Diljit Dosanjh ਜੀ ਦੇ, ਜਿੱਦਾਂ ਕਿ ਦੇਵ ਖਰੋੜ ਜੀ, ਸਾਰੀ BJP ਖੜ੍ਹੀ ਆ ਉਹਨਾਂ ਨਾਲ, RP Singh, ਆਪਣੇ ਹੋਬੀ ਧਾਲੀਵਾਲ ਜੀ। ਅਤੇ ਦੇਖੋ, ਜੇ ਜਿਹੜੇ ਸਹੀ ਹੈ ਨਾ ਲੋਕ, ਜਿਹੜੇ ਪਿਆਰ ਕਰਦੇ ਉਹਨਾਂ ਨੂੰ, ਉਹਨਾਂ ਨਾਲ ਹੱਥ ਜੋੜ ਕੇ ਖੜ੍ਹੇ ਨੇ।
ਅੱਛਾ, ਤੁਸੀਂ ਮੰਨਦੇ ਹੋ ਵੀ ਇਹ ਜਿਹੜੀ ਫਿਲਮ ਬਣੀ ਹੈ ਸਰਦਾਰ ਜੀ 3 ਮੂਵੀ, ਇਹਦਾ ਵਿਰੋਧ ਜਿਹੜੇ ਲੋਕ ਕਰ ਰਹੇ ਨੇ ਉਹ ਗਲਤ ਨੇ?
ਗਲਤ ਨੇ, ਬਿਲਕੁਲ ਗਲਤ ਨੇ। ਦੇਖੋ, ਇੱਦਾਂ ਪੰਜਾਬ 'ਚ ਕਾਫੀ ਮੂਵੀਆਂ ਪਹਿਲਾਂ ਵੀ ਬਣੀਆਂ ਹੋਣਗੀਆਂ ਜਿਹੜੀ ਮੈਨੂੰ ਨਹੀਂ ਪਤਾ, ਅਤੇ ਜਿਹੜੀ ਬਣ ਵੀ ਚੁੱਕੀਆਂ ਵਾ, ਇਹਨਾਂ ਵਿੱਚ ਕਿਸੇ ਵੀ ਕਲਾਕਾਰ ਦੀ ਗਲਤੀ ਨਹੀਂ ਹੈ। ਮੈਂ ਅਮਰਿੰਦਰ ਗਿੱਲ ਜੀ ਦੀ ਵੀ ਨਹੀਂ ਗਲਤੀ ਕੱਢ ਰਿਹਾ, ਪਰ ਮੈਂ ਇਹ ਕਹਿ ਰਿਹਾ ਵਾਂ ਕਿ ਤੁਸੀਂ ਜਿੱਦਾਂ ਹੁਣ ਇਸ ਮੂਵੀ ਦੇ ਉੱਤੇ ਵਿਵਾਦ ਚੱਕਤਾ ਕਿ ਹਾਨੀਆ ਆਮੀਰ, ਅਤੇ ਇੱਕ ਹੋਰ ਗੱਲ ਹੈ, ਇੱਕ ਐਕਟਰ ਨਹੀਂ, ਚਾਰ ਐਕਟਰ ਹੈ ਪਾਕਿਸਤਾਨੀ ਐਕਟਰ, ਅਤੇ ਚੱਲ ਮੇਰਾ ਪੁੱਤ 'ਚ ਵੀ ਇੰਨੇ ਹੀ ਐਕਟਰ ਹੈ, ਤਿੰਨ ਚਾਰ ਐਕਟਰ ਹੈਗੇ ਆ ਪਾਕਿਸਤਾਨੀ। ਤੁਸੀਂ ਹੁਣ ਇਸ ਮੂਵੀ ਨੂੰ ਵਿਵਾਦ ਕਰੀ ਜਾਂਦੇ ਹੋ, ਹੁਣ ਆਉਣ ਵਾਲੇ ਟਾਈਮ 'ਚ ਚੱਲ ਮੇਰਾ ਪੁੱਤ 4 ਵੀ ਆ ਰਹੀ ਆ ਅਗਸਤ ਦੇ ਵਿੱਚ, ਇੱਦਾਂ ਤਾਂ ਤੁਸੀਂ ਫਿਰ ਉਸ 'ਤੇ ਵੀ ਵਿਵਾਦ ਕਰੋਗੇ।
ਤੇ ਬਿਲਕੁਲ। ਅੱਛਾ, ਇੱਕ ਪਾਸੇ ਜੇਕਰ ਗੱਲ ਕਰੀਏ ਤੁਹਾਡੇ ਨਾਲ ਮਾਧੋ ਜੀ, ਤੇ ਕੀ ਲੱਗਦਾ ਕਿ ਜਿਹੜੀਆਂ ਮੂਵੀਆਂ ਨੇ ਉਹ ਚੱਲਣ ਤੋਂ ਪਹਿਲੀਆਂ, ਜੇਕਰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਵਿਵਾਦ ਸ਼ੁਰੂ ਹੋ ਜਾਂਦਾ ਹੈ, ਕਿਉਂ ਵਿਵਾਦ ਸ਼ੁਰੂ ਹੋ ਜਾਂਦਾ ਹੈ, ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਜੀ, ਇੱਕ ਨਾ ਮੂਵੀ ਸੀਗੀ Diljit Dosanjh ਜੀ ਦੀ, ਰਿਲੀਜ਼ ਹੋਣੀ ਸੀਗੀ, ਇੱਕ ਬੜੀ ਵੱਡੀ ਗੱਲ ਦੱਸਦਾ ਮੈਂ ਤੁਹਾਨੂੰ, ਪੰਜਾਬ 95, ਜੋ ਕਿ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਬਣੀ ਸੀਗੀ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਸਾਰਿਆਂ ਨੂੰ, ਉਹਨਾਂ ਨੇ ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਨੂੰ ਗਾਲ ਤਾਂ ਨਹੀਂ ਕੱਢੀ, ਕਿਸੇ 'ਤੇ ਹੱਥ ਤਾਂ ਨਹੀਂ ਚੁੱਕਿਆ, ਕਿਤੇ ਗੋਲੀ ਤਾਂ ਨਹੀਂ ਮਾਰੀ? ਉਹਨਾਂ ਨੇ ਤਾਂ ਪੰਜਾਬ ਦਾ ਇਤਿਹਾਸ ਹੀ ਦੱਸਿਆ ਨਾ ਸਾਨੂੰ, ਪਰ ਉਹ 25,000 ਲਾਸ਼ਾਂ ਦੇ ਵਾਰਸ ਨੇ। ਇਸ ਕਰਕੇ ਪੰਜਾਬ ਦਾ ਇਤਿਹਾਸ ਦੱਸਿਆ, ਤੁਸੀਂ ਰਿਲੀਜ਼ ਕਰੋ, ਉਹਦੇ ਵਿੱਚ ਕਿਹੜਾ ਕਿਸੇ ਨੂੰ ਕੁਝ ਗਲਤ ਕਿਹਾ ਗਿਆ ਵਾ? ਇਹ ਕਾਹਤੋਂ ਨਹੀਂ ਰਿਲੀਜ਼ ਕੀਤੀ ਜਾਂਦੀ? ਇਹ ਸਰਕਾਰਾਂ ਨੂੰ ਸਭ ਕੁਝ ਪਤਾ ਵਾ, ਲੋਕਾਂ ਨੂੰ ਸਭ ਕੁਝ ਪਤਾ ਵਾ, ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਾਰੇ ਚੁੱਪ ਰਹਿੰਦੇ ਨੇ।
ਇੱਕ ਪਾਸੇ ਆਪਰੇਸ਼ਨ ਸਿੰਦੂਰ ਹੋਇਆ, ਉਸ ਤੋਂ ਬਾਅਦ ਕਈ ਮਾਵਾਂ ਦੇ ਪੁੱਤ, ਕਈ ਸਾਡੇ ਜਵਾਨ ਸ਼ਹੀਦ ਹੋਏ, ਤੇ ਉਸ ਤੋਂ ਬਾਅਦ ਇਹ ਜਿਹੜੀ ਐਕਟਰਸ ਨੂੰ ਮਨਾ ਕੀਤਾ ਗਿਆ ਕਿ ਜਿਹੜੇ ਐਕਟਰਸ ਨੇ ਪਾਕਿਸਤਾਨੀ ਉਹ ਨਹੀਂ ਲਿੱਤੇ ਜਾਣਗੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਮੂਵੀ ਜਿਹੜੀਆਂ ਬਣਨਗੀਆਂ ਉਹਨਾਂ ਵਿੱਚ ਨਹੀਂ ਲਿੱਤੇ ਜਾਣਗੇ। ਉਸ ਤੋਂ ਬਾਅਦ ਹੁਣ ਵਿਵਾਦ ਸ਼ੁਰੂ ਹੋ ਗਿਆ ਇਸ ਨੂੰ ਲੈ ਕੇ। ਜਿਹੜੇ ਲੋਕ ਵਿਵਾਦ ਕਰ ਰਹੇ ਨੇ, ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚ ਰਹੀ ਹੈ, ਤੁਸੀਂ ਉਹਨਾਂ ਨੂੰ ਗਲਤ ਠਹਿਰਾਉਂਦੇ ਹੋ?
ਦੇਖੋ ਜੀ, ਠੇਸ ਜੇ ਪਹੁੰਚੇ, ਗੱਲ ਸਹੀ ਦੀ ਪਹੁੰਚੇ ਨਾ, ਤੁਸੀਂ ਤਾਂ ਇੱਕ ਨਜਾਇਜ਼ ਮੁੱਦੇ ਨੂੰ ਚੱਕ ਕੇ ਉਸ ਨੂੰ ਵਧਾਈ ਜਾਂਦੇ ਹੋ, ਵਧਾਈ ਜਾਂਦੇ ਹੋ, ਇਹ ਗਲਤ ਗੱਲ ਆ। ਦੇਖੋ, ਮੂਵੀ ਪਹਿਲਾਂ ਦੀ ਬਣ ਚੁੱਕੀ ਹੈ ਅਤੇ ਉਸਦਾ ਰਿਲੀਜ਼ ਹੋਣਾ ਬਿਲਕੁਲ ਬਣਦਾ ਵਾ, ਮੈਂ ਇਹ ਕਹਿਣਾ ਚਾਹੁੰਦਾ ਵਾਂ।
ਅੱਛਾ, ਉਸ ਮੂਵੀ ਦੇ ਵਿੱਚ ਹੈ ਕੀ ਕੁਛ ਪਤਾ ਹੈਗਾ ਤੁਹਾਨੂੰ? ਤੁਸੀਂ ਟ੍ਰੇਲਰ ਦੇਖਿਆ ਉਹਦਾ?
ਦੇਖੋ ਜੀ, ਮੇਰੇ ਹਿਸਾਬ ਨਾਲ ਜਿੱਥੇ ਤੱਕ ਹੈ, ਮੈਂ ਹਾਲੇ ਤੱਕ ਦੇਖੀ ਨਹੀਂ ਕਿਉਂਕਿ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ ਅਤੇ ਬਾਕੀ ਸ਼ਹਿਰਾਂ, ਬਾਕੀ ਕੰਟਰੀਆਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਪਰ ਜੇ Diljit Dosanjh ਜੀ ਨੇ ਮੂਵੀ ਬਣਾਈ ਹੈ ਨਾ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਸਿਟੀਜ਼ਨਸ਼ਿਪ ਰੱਦ ਕਰ ਦੇਣੀ ਚਾਹੀਦੀ ਹੈ ਉਹਨਾਂ ਦੀ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ, ਜਦ ਇੰਡੀਆ ਦੇ ਵਿੱਚ ਦਿਲ ਨਿਊਮੈਟੀ ਟੂਰ ਲੱਗਿਆ ਸੀਗਾ Diljit Dosanjh ਜੀ ਦਾ, ਤੁਸੀਂ ਵੀ ਗਵਾਹ ਹੋ ਮੇਰੇ ਖਿਆਲ ਨਾਲ, ਜਦ Diljit Dosanjh ਜੀ ਆਉਂਦੇ ਸੀ ਉਹ ਸਟੇਜ 'ਤੇ ਪਹਿਲੀ ਗੱਲ ਕੀ ਕਹਿੰਦੇ ਸੀਗੇ? ਪੰਜਾਬੀ ਆ ਗਏ ਓਏ, ਅਤੇ ਵਾਪਸੀ ਜਾਂਦੇ ਵੇਲੇ ਮੈਂ ਹੂੰ ਪੰਜਾਬ।
ਦੇਖੋ, ਉਹਨਾਂ ਦੇ ਅੰਦਰ ਨਾ ਸੱਚੀ
ਉਦੋਂ ਸਵਾਗਤ ਵੀ ਕਾਫੀ ਵਧੀਆ ਕੀਤਾ ਗਿਆ ਸੀਗਾ, ਲੋਕ ਕਾਫੀ ਹੁੰਮ ਹੁਮਾ ਕੇ ਪਹੁੰਚ ਰਹੇ ਸੀਗੇ, ਉਹੀ ਲੋਕ ਸੀਗੇ ਜਿਹੜੇ ਪਸੰਦ ਕਰ ਰਹੇ ਸੀਗੇ। ਜਿੱਦਾਂ ਤੁਸੀਂ ਅੱਜ ਕਹਿ ਰਹੇ ਹੋ, ਕਾਫੀ ਜ਼ਿਆਦਾ ਸੜਕਾਂ ਜਿਹੜੀਆਂ ਭਰੀਆਂ ਹੋਈਆਂ ਸੀਗੀਆਂ, ਫੈਨਸ ਇੰਨੇ ਪਹੁੰਚੇ ਹੋਏ ਸੀਗੇ, ਤੇ ਹੁਣ ਉਸ ਤੋਂ ਬਾਅਦ ਉਹੀ ਫੈਨਸਾਂ ਦੇ ਵਿੱਚ ਰੋਸ਼ ਹੈਗਾ, ਉਹੀ ਫੈਨਸ ਨਾ ਖੁਸ਼ ਹੈਗੇ ਆ, ਤੇ ਤੁਸੀਂ ਹੁਣ ਕਹਿ ਰਹੇ ਹੋ।
ਤੁਸੀਂ ਦੇਖ ਸਕਦੇ ਹੋ ਕਿ ਸਾਰੇ ਸ਼ਹਿਰ ਹੈਂਗਓਵਰ ਕਿੱਦਾਂ ਹੋਏ ਹੋਏ ਸੀਗੇ। ਲਾਸਟ ਸ਼ੋਅ ਉਹਨਾਂ ਦਾ ਲੁਧਿਆਣੇ ਦੇ ਵਿੱਚ ਸੀਗਾ, ਜਦ ਮੁਹੰਮਦ ਸਦੀਕ ਜੀ ਵੀ ਆਏ ਸੀਗੇ, ਤੇ ਤੁਸੀਂ ਲੁਧਿਆਣੇ ਨੂੰ ਦੇਖ ਸਕਦੇ ਸੀ ਕਿ ਪੂਰਾ ਰੰਗ ਦੇ ਵਿੱਚ ਰੰਗਿਆ ਹੋਇਆ ਸੀ Diljit Dosanjh ਜੀ ਦੇ। ਦੇਖੋ, ਜਿਹੜੇ ਫੈਨਸ ਸੀਗੇ ਉਹ ਨਹੀਂ ਰੋਸ਼ ਦੇ ਵਿੱਚ, ਕੁਛ ਕੁ ਚੁਣਿੰਦਾ ਜਿਹੜੇ ਲੋਕ ਨੇ, ਜਿਹੜੇ ਜੈਲਸੀ ਕਰਦੇ ਉਹਨਾਂ ਤੋਂ, ਸਿਰਫ ਉਹ ਰੋਸ਼ ਦੇ ਵਿੱਚ ਹੈਗੇ ਨੇ।
ਬਹੁਤ ਹੀ ਵਧੀਆ ਪਸੰਦ ਕਰਦੇ ਨੇ Diljit Dosanjh ਜੀ ਨੂੰ। ਉਹਨਾਂ ਦਾ ਕੋਈ Song ਹੈਗਾ ਵਾ, ਗਾਣਾ, ਕਿਉਂਕਿ ਕਾਫੀ ਵਧੀਆ ਸਿੰਗਰ ਹੋ ਤੁਸੀਂ, ਪੰਜਾਬੀ ਸਿੰਗਰ ਲੁਧਿਆਣੇ ਦੇ ਵਿੱਚ, ਤੁਸੀਂ ਸੁਣਾ ਸਕਦੇ ਹੋ ਦਰਸ਼ਕਾਂ ਨੂੰ?
ਆਬਵੀਅਸਲੀ ਜ਼ਰੂਰ ਸੁਣਾਉਂਗਾ। ਮੈਂ ਫਿਰਾਂ ਅਸਮਾਨੀ, ਮੈਨੂੰ ਧਰਤੀ ਤੇ ਢੋਲਦੇ ਆ, ਕੁਝ ਵੀ ਨਹੀਂ ਜਿਹੜੇ ਮੈਨੂੰ ਬੜਾ ਕੁਝ ਬੋਲਦੇ ਆ। I don't care ਦੁਨੀਆ ਏ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਫਲਾਏ ਫਿਰਦਾ, ਫਲਾਏ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ। ਮੈਂ ਕਰਦਾ ਫਲਾਏ ਫਿਰਦਾ, ਫਲਾਏ ਫਿਰਦਾ, ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ ਨੂੰ।
ਬਿਲਕੁਲ ਫੈਨਸ ਹੋ ਤੁਸੀਂ ਜਾਂ ਉਹਨਾਂ ਵਰਗਾ ਬਣਨਾ ਚਾਹੁੰਦੇ ਹੋ ਜਾਂ ਉਹ ਆਈਡਲਸ ਨੇ Diljit Dosanjh ਜੀ ਤੁਹਾਡੇ, ਕੀ ਮੈਟਰ ਕੀ ਹੈਗਾ ਵਾ ਤੁਹਾਡਾ, ਤੁਸੀਂ ਇੰਨਾ ਪਸੰਦ ਕਰ ਰਹੇ ਹੋ? ਕਾਫੀ ਵਧੀਆ ਆਪਣੀ ਜ਼ੁਬਾਨ ਤੋਂ ਜਿਹੜਾ Song ਇਹ ਗਾਇਆ।
ਮੈਂ ਇੱਕ ਚੀਜ਼ ਕਹਿਣਾ, ਜਿਹਨੇ ਗਰੀਬੀ ਹੰਢਾਈ ਹੈ ਨਾ, ਉਹਨੂੰ ਬਹੁਤ ਵਧੀਆ, ਉਹ ਡਾਊਨ ਟੂ ਅਰਥ ਬੰਦਾ ਰਹਿ ਸਕਦਾ ਵਾ। ਇੱਕ ਛੋਟੇ ਜਿਹੇ ਪਿੰਡ ਤੋਂ ਉੱਥੇ, ਜਦੋਂ ਜ਼ਿਲ੍ਹਾ ਜਲੰਧਰ ਲੱਗਦਾ ਵਾ ਅਤੇ ਦੋਸਾਂਝ ਪਿੰਡ ਆ ਆਪਣੇ ਪੰਜਾਬ ਦੇ ਵਿੱਚ, ਉਹ ਦੋਸਾਂਝ ਪਿੰਡ ਦੇ ਵਿੱਚੋਂ ਉੱਠ ਕੇ ਪੂਰੇ ਵਰਲਡ ਵਾਈਡ ਦੇ ਵਿੱਚ ਨਾਮ ਬਣਾਉਣਾ ਕੋਈ ਸੌਖੀ ਗੱਲ ਨਹੀਂ ਪਈ। ਮੈਂ ਤਾਂ ਸਗੋਂ ਲੋਕਾਂ ਨੂੰ ਇਹ ਪੁੱਛਦਾ ਕਿ ਉਹ ਉਹਨਾਂ ਦੀ ਗਲਤੀ ਹੈ, ਉਹਨਾਂ ਨੇ ਨਾਮ ਬਣਾਇਆ ਵਾ। ਅਤੇ ਅੱਜ ਦੇ ਟਾਈਮ 'ਚ ਜੋ Diljit Dosanjh ਜੀ ਬਣ ਚੁੱਕੇ ਨੇ ਨਾ, ਮੇਰੇ ਖਿਆਲ ਤੋਂ ਜਿੰਨੇ ਵੀ ਬੱਚੇ ਨੇ, ਜਿੰਨੇ ਵੀ ਲੋਕ ਨੇ ਨਾ, ਉਹ ਅੱਧੇ ਆਈਡਲ ਮੰਨਦੇ ਹੋਣੇ Diljit Dosanjh ਜੀ ਨੂੰ, ਕਿਉਂਕਿ ਉਹਨਾਂ ਵਰਗੀ ਇੱਕ ਨੇਕ ਰੂਹ ਅਤੇ ਇੱਕ ਚੜ੍ਹਦਾ ਸੂਰਜ ਜਿਹੜਾ ਹੈਗਾ ਉਹਨਾਂ ਦੇ ਵਿੱਚ, ਉਹ ਕੋਈ ਨਹੀਂ ਬਣ ਸਕਦਾ।
ਕਿੰਨੀ ਉਮਰ ਹੈਗੀ ਹੈ ਤੁਹਾਡੀ ਮਾਧੋ?
ਮੇਰੀ ਜੀ 14 ਸਾਲ।
14 ਸਾਲ ਦੀ ਉਮਰ। 14 ਸਾਲ ਦੀ ਉਮਰ ਦੇ ਵਿੱਚ ਕੀ ਕੁਝ ਦੇਖਿਆ ਹੁਣ ਤੱਕ? ਲੁਧਿਆਣੇ ਦੇ ਵਿੱਚ ਸਿੰਗਿੰਗ ਲਾਈਨ ਸ਼ੁਰੂ ਕੀਤੀ, ਮਿਹਨਤ ਕਰਨੀ ਸ਼ੁਰੂ ਕੀਤੀ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਈਡਲ ਕੌਣ ਰਿਹਾ ਤੁਹਾਡਾ, ਜਿਸ ਸਾਹਮਣੇ ਤੁਸੀਂ Diljit Dosanjh ਬਾਰੇ ਗੱਲ ਕਰ ਰਹੇ ਹੋ? ਕਿਤੇ ਨਾ ਕਿਤੇ ਲੱਗਦਾ ਵੀ ਕਿਤੇ ਨਾ ਕਿਤੇ Diljit Dosanjh ਜੀ ਆਈਡਲ ਰਿਹਾ ਹੋਣਾ।
ਦੇਖੋ ਜੀ, ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਜੋ ਜੋ ਉਹਨਾਂ ਨੇ ਚੀਜ਼ਾਂ ਕੀਤੀਆਂ ਵਾ, ਉਹਨਾਂ ਦੇ ਅਸੀਂ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ, ਇੱਕ ਛੋਟੇ ਜਿਹੇ ਪਿੰਡ ਤੋਂ ਉੱਠੇ ਅਤੇ ਵਰਲਡ ਵਾਈਡ ਦੇ ਵਿੱਚ ਨਾਮ ਬਣਾਇਆ ਉਹਨਾਂ ਨੇ, ਕਿਉਂਕਿ ਨਾਮ ਬਣਾਉਣੇ ਸੌਖੇ ਨਹੀਂ ਪਏ। ਲੋਕ ਬਾਹਰ ਮਿਹਨਤਾਂ ਕਰਨ ਜਾਂਦੇ ਆ ਅਤੇ ਉਹਨਾਂ ਨੇ ਇੱਥੇ ਮਿਹਨਤ ਕੀਤੀ, ਰੋਟੀ ਖਾਈ, ਕਮਾਈ, ਅਤੇ ਅੱਜ ਇੰਨੇ ਵੱਡੇ ਨਾਮ 'ਤੇ ਪਹੁੰਚੇ, ਸਾਨੂੰ ਬਹੁਤ ਖੁਸ਼ੀ ਹੈ।
ਅੱਛਾ, ਸਭ ਤੋਂ ਟੋਪ Song ਕੋਈ ਹੈਗਾ ਵਾ Diljit Dosanjh ਜੀ ਦਾ ਜਿਹੜਾ ਤੁਸੀਂ ਦਰਸ਼ਕਾਂ ਨੂੰ ਸੁਣਾ ਸਕੋ ਇੱਕ ਵਾਰੀ ਹੋਰ?
ਆਬਵੀਅਸਲੀ ਜ਼ਰੂਰ ਸੁਣਾਉਣਾ ਮੈਂ ਤੁਹਾਨੂੰ। ਹੋ ਪੱਕੀ ਸਾਡੀ ਕੇ ਆ ਪਛਾਣ ਪਤਲੋ, ਸਰਕਲ ਛੋਟਾ ਗੱਲਬਾਤ ਵੱਡੀ ਐ, ਇੱਕ ਪਿੱਛੇ ਲੱਗਦੀਆਂ ਸੱਤ ਜ਼ੀਰੋਆਂ, ਐਡੇ ਮੁੱਲ ਵਾਲੀ ਜੱਟ ਕੋਲ ਗੱਡੀ ਐ। ਦਸਾਂ ਜਾਣ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਜਿਹੜਾ ਸਟੈਪ ਕੀਤਾ, ਇੱਕ ਵਾਰੀ ਦੁਬਾਰਾ ਰਿਪੀਟ ਕਰਿਓ ਸਟੈਪ।
ਉਹ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਕਿਵੇਂ ਦੇਖਦੇ ਹੋ ਫਿਰ, ਇਹ ਪੰਜਾਬ ਦੇ ਵਿੱਚ ਚੱਲੂਗੀ ਮੂਵੀ ਕਿ ਨਹੀਂ ਚੱਲੂਗੀ? ਇਹਦਾ ਫਿਊਚਰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਬੰਦੇ ਨੂੰ ਨਾ ਬਹੁਤ ਮੁਸੀਬਤਾਂ ਨੂੰ ਨਾ ਫੇਸ ਕਰਨਾ ਪੈਂਦਾ ਆਪਣੀ ਲਾਈਫ ਦੇ ਵਿੱਚ, ਤੇ ਮੈਂ ਕੀ ਸਮਝਦਾ ਕਿ ਇਹ ਵੀ ਇੱਕ ਪੜਾਅ ਆ ਉਹਨਾਂ ਦੀ ਜ਼ਿੰਦਗੀ ਦਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੂਵੀ ਜ਼ਰੂਰ ਰਿਲੀਜ਼ ਹੋਏਗੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਬਿਲਕੁਲ ਵਿਸ਼ਵਾਸ ਹੈਗਾ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਜਾਂ ਜਿਹੜੇ ਲੋਕ ਪਸੰਦ ਨਹੀਂ ਕਰ ਰਹੇ ਜਾਂ ਜਿਨ੍ਹਾਂ ਨੂੰ ਸਮਝ ਨਹੀਂ ਆ ਰਹੀ ਵੀ ਮੂਵੀ ਦੇ ਵਿੱਚ ਆਖਿਰਕਾਰ ਹੈ ਕੀ, ਕਿਉਂਕਿ ਇੱਕ ਉਹ ਹੋਰਰ ਮੂਵੀ ਹੈ ਕਿਤੇ ਨਾ ਕਿਤੇ ਉਹ, ਜਿਹਦੇ ਵਿੱਚ ਹਾਨੀਆ ਆਮਿਰ ਹੈਗੀ ਹੈ ਤੇ ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਹੋ ਰਿਹਾ, ਤੇ ਕੀ ਕਹਿਣਾ?
ਦੇਖੋ ਜੀ, Diljit Dosanjh ਜੀ ਨੇ ਪਹਿਲਾਂ ਵੀ ਕਈ ਮੂਵੀਆਂ ਬਣਾਈਆਂ ਵਾ, ਜੱਟ ਐਂਡ ਜੂਲੀਅਟ, ਕਾਫੀ ਮੂਵੀਆਂ ਵਾ, ਮੈਨੂੰ ਇਸਦਾ ਨਾਮ ਵੀ ਨਹੀਂ ਯਾਦ, ਇੰਨੀ ਮੂਵੀਆਂ ਬਣਾ ਚੁੱਕੇ ਆ, ਤੇ ਕੈਰੀ ਔਨ ਜੱਟਾ, ਕਿੰਨੀਆਂ ਮੂਵੀਆਂ ਵਾ। ਤੇ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਜੇ ਉਹਨਾਂ ਨੇ ਪਹਿਲਾਂ ਵੀ ਬਣਾਈਆਂ ਨਾ, ਤੇ ਆਪਣੇ ਦੇਸ਼ ਨੂੰ ਸੋਚ ਕੇ ਬਣਾਈਆਂ ਹੋਣਗੀਆਂ ਕੁਛ, ਤੇ ਜਿਹੜੀ ਹੁਣੇ ਵੀ ਮੂਵੀ ਬਣੀ ਆ, ਉਹ ਵੀ ਸੋਚ ਕੇ ਬਣਾਈ ਸੀਗੀ ਕਿ ਮੈਂ ਪਾਕਿਸਤਾਨੀ ਐਕਟਰ ਲਵਾਂ ਜਾਂ ਨਾ ਲਵਾਂ। ਜੇ ਲੈ ਵੀ ਲਏ ਤੇ ਉਹਨਾਂ ਦੀ ਗਲਤੀ ਥੋੜ੍ਹਾ ਜਾਂ ਹਾਨੀਆ ਆਮਿਰ ਜੀ ਦੀ ਗਲਤੀ ਹੈ ਕਿ ਉਹ ਪਾਕਿਸਤਾਨ ਦੇ ਹੈ? ਇਹਨਾਂ ਵਿੱਚ ਕਿਸੇ ਦੀ ਨਹੀਂ ਗਲਤੀ। ਇਹ ਜਿਹੜੇ ਕੁਛ ਕੁ ਚੁਣਿੰਦਾ ਕਲਾਕਾਰ ਹੋ ਗਏ, ਗੁਰੂ ਰੰਧਾਵਾ, ਬੀ ਪ੍ਰਾਕ, ਇਹ
ਵੀ ਤਾਂ ਪੰਜਾਬੀ ਸਿੰਗਰ ਨੇ, ਇਹ ਵੀ ਤਾਂ ਪੰਜਾਬੀ ਗਾਇਕ ਨੇ, ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵਾ।
ਇਹ ਕਾਹਤੋਂ ਕੀਤਾ ਜਾ ਰਿਹਾ ਕਿ ਚੜ੍ਹਾਈ ਨਹੀਂ ਕੋਈ ਸਹਿਣ ਕਰ ਸਕਦਾ।
ਮਤਲਬ ਚੜਾਈ ਸਹਿਣ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜਿਹੜੇ ਲੋਕ ਹੁਣ ਫਿਲਹਾਲ ਬੈਠੇ ਨੇ, ਜਿਹਨਾਂ ਦੇ ਵਿੱਚ ਰੋਸ਼ ਹੈਗਾ ਵਾ, ਜਿਹੜੇ ਨਹੀਂ ਪਸੰਦ ਕਰ ਰਹੇ? ਜੇਕਰ ਕਈ ਹਿੰਦੂ ਆਗੂਆਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਕਾਫੀ ਵਿਰੋਧ ਕੀਤਾ ਗਿਆ ਇਸ ਮੂਵੀ ਨੂੰ ਲੈ ਕੇ, ਟ੍ਰੇਲਰ ਆਇਆ ਉਸ ਤੋਂ ਬਾਅਦ ਵਿਰੋਧ ਕੀਤਾ ਗਿਆ ਲੁਧਿਆਣੇ ਦੇ ਵਿੱਚ ਵੀ, ਤੇ ਉਹਨਾਂ ਬਾਰੇ ਕੀ ਕਹਿਣਾ?
ਦੇਖੋ ਜੀ, ਮੈਂ ਕਿਸੇ ਬਾਰੇ ਕੁਛ ਕਹੂੰਗਾ ਨਹੀਂ, ਪਰ ਸਾਰਿਆਂ ਨੂੰ ਇਹੀ ਕਹੂੰਗਾ ਕਿ ਗੱਲ ਨੂੰ ਪਹਿਲਾਂ ਸੋਚੋ, ਸਮਝੋ, ਫਿਰ ਗੱਲ ਕਰੋ, ਕਿਉਂਕਿ ਉਹ ਗਲਤ ਨਹੀਂ ਹੈਗੇ। ਅੱਜ ਤੱਕ ਉਹ ਸਹੀ ਸੀਗੇ, ਸਹੀ ਹੈ ਤੇ ਸਹੀ ਰਹਿਣਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਵਿਸ਼ਵਾਸ ਦੀ ਬਹੁਤ ਵੱਡੀ ਗੱਲ ਹੁੰਦੀ ਹੈ। ਛੋਟਾ ਸਿੰਗਰ ਮੌਜੂਦ ਆ ਸਾਡੇ ਨਾਲ, ਕਾਫੀ ਹੋਣਹਾਰ, ਉਮਰ ਛੋਟੀ ਹੈ ਪਰ ਕਲਾਕਾਰੀ ਬਹੁਤ ਮਜ਼ਬੂਤ ਹੈ। ਸੋ ਦੱਸ ਦਈਏ ਕਿ ਮਾਧਵ ਰਾਓ ਰਾਏ ਜਿਹੜਾ ਲੁਧਿਆਣੇ ਦੇ ਵਿੱਚ ਦਾ ਸਿੰਗਰ ਹੈ, ਬਹੁਤ ਵਧੀਆ। ਤੇ ਉਸ ਤੋਂ ਬਾਅਦ ਜੇਕਰ Diljit Dosanjh ਦੀ ਗੱਲ ਕਰੀਏ ਤੇ ਕਾਫੀ ਆਪਣੇ ਆਪ ਨੂੰ ਉਹਨਾਂ ਦਾ ਆਈਡਲ, ਉਹਨਾਂ ਨੂੰ ਆਪਣਾ ਆਈਡਲ ਮੰਨਣ ਵਾਲਾ, ਸੋ ਉਹਦੇ ਵੱਲੋਂ ਇਹ ਗੱਲ ਲੋਕਾਂ ਨੂੰ ਵੀ ਕਹੀ ਜਾ ਰਹੀ ਹੈ ਕਿ ਮੂਵੀ ਜਿਹੜੀ ਹੈ ਕੁਛ ਨਾ ਕੁਛ ਸੋਚ ਕੇ ਬਣਾਈ ਗਈ ਹੋਣੀ ਹੈ, ਫਿਰ ਗਲਤ ਨਹੀਂ ਹੈਗੀ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੁੰਦਾ ਹੈ, ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮੂਵੀ ਸਰਦਾਰ ਜੀ 3 ਚੱਲਦੀ ਹੈ, ਲੋਕ ਇਹਨੂੰ ਦੇਖਦੇ ਨੇ, ਪਸੰਦ ਕਰਦੇ ਨੇ ਕਿ ਨਹੀਂ ਕਰਦੇ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।